ਫਿਰ ਅਗਲੇ ਬੰਦੇ ਨੂੰ ਗੁੱਸਾ ਤੇ ਆਉਂਦਾ ਹੀ ਆ ਨਾ। ਉਹ ਤੇ ਤੈਨੂੰ ਪਤਾ ਵੀ ਉਹਦਾ ਮੂਡ ਹੀ ਇਦਾਂ ਦਾ ਵਾ, ਹੱਸੀ ਜਾਊਗੀ ਤੇ ਹੱਸੀ ਜਾਣਾ ਵਾ, ਤੇ ਜੇ ਚੁੱਪ ਰਹੂਗੀ ਤਾਂ ਫਿਰ ਉਹਨੇ ਐ ਸਿੱਲ ਪੱਥਰ ਹੋ ਜਾਣਾ।
ਤੇ ਨਹੀਂ ਪਤਾ।
ਕਿੱਥੇ?
ਹੂੰ ਤਮਲੀਆ।
ਅੱਛਾ, ਕੀ ਹੈ?
ਤੀਦੀ ਨੇ ਨਹੀਂ ਤੀਦੀ।
ਕੀ?
ਤੀਦੀ।
ਦੀਦੀ ਕਿਹੜੀ?
ਤੀਦੀ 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 ਤੰਦ ਨਹੀਂ ਲੱਗਦੀ।
ਮੈਨੂੰ ਨਹੀਂ ਸਮਝ ਲੱਗਣ ਦੀ ਕੀ ਆਨੀ ਆ।
ਤੇ ਦੈਨੀ ਆ ਤੂੰ ਆ ਦੇਖ।
ਕੀ ਆ? ਲੈ ਵਿਖਾਈ ਦੇ ਮੈਨੂੰ।
ਹੂੰ।
ਨਹੀਂ, ਇਹ ਕੀ ਕਰਨਾ ਸੀ? ਡੱਬਾ ਹੀ ਚੁੱਕ ਲਿਆਈ।
ਆਈ ਆਈ ਦਿੱਤ।
ਆ ਕਹਿਣ ਡਈ ਹਾਂ।
ਪੋਪੀਆਂ ਪੋਪੀਆਂ।
ਮਰ ਜੋ, ਮੈਂ ਕਿਹਾ ਪਤਾ ਨਹੀਂ ਕਿਹੜੀ ਦੀਦੀ ਕਹਿਣ ਡਈ ਆ, ਕੀ ਕਹਿਣ ਡਈ ਆ, ਤੇ ਨਿਕਲੀਆਂ ਕੀ ਟੋਫੀਆਂ। ਇਹ ਕੀ ਕਰਨੀਆਂ?
ਤੀ ਤੀਦੀ ਤੀਦੀ ਚਾਹੇ ਮੈਂ ਤੀਦੀ।
ਅੱਛਾ, ਚੀਜੀ।
ਆ।
ਤੇ ਇਹ ਕੀ ਕਰਨੀ ਆ?
ਇਹ ਇਹ ਤੋਂ ਆਈ ਇਹ ਤੋਂ।
ਹੋਰ ਕੀ ਆ?
ਆਈ।
ਅੱਛਾ, ਆਂਦੀ ਹੋਰ ਆ?
ਹੂੰ ਹੂੰ।
ਠੀਕ ਠੀਕ।
ਆਈ ਮੱਥੀਆਂ ਤੀਤਾ।
ਠੀਕ ਆ ਮੱਠੀਆਂ, ਤੇ ਆਹ ਚੀਜ਼ੀ ਲਿਆਂਦੀ ਆ ਤੂੰ ਖਾਣ ਨੂੰ ਨਾਲ?
ਤੋ ਤੀਤਾ ਨਹੀਂ।
ਚਾਹ ਨਾਲ ਥੋੜਾ ਇਹ ਦੇਈਦਾ ਵਾ, ਤਾਂ ਟੌਫੀਆਂ ਖਾਣੀਆਂ ਚਾਹ ਨਾਲ ਤੇ ਮੱਠੀਆਂ।
ਤਾਂ ਆਤੇ ਆਤੀ ਉੱਤੇ ਉੱਤੇ ਜਿਹੜੇ ਨਾਨੇ ਆ ਨਾ, ਨਾਨੇ ਚਾਹੀਆਂ ਖਾ ਜਾਂਦੇ ਮੇਰੀਆਂ। ਮੈਂ ਡੱਬਾ ਤੋਤੇ ਲੈਣ ਦਾ ਇੱਥੇ ਇਵੇਂ ਲੱਕ ਲੱਗੀ ਆ।
ਹਾਏ, ਤੇ ਜੇ ਰੱਖ ਲੈਣਾ ਤੇ ਫਿਰ ਲਿਆਂਦਾ ਕਿਉਂ ਸੀ ਇਹਨੂੰ?
ਤੂੰ ਤਾਂ ਨਹੀਂ ਆ, ਮੈਂ ਨਹੀਂ ਦੇਣੀ। ਆਈ ਪਤਾ ਤੀਤਾ ਨਾ, ਇੱਕ ਤੇਲੀ ਇੱਕ ਪਿੰਦਰ ਦੀ, ਦੋ ਮਿਲੀਆਂ ਦੋ ਮਿਲੇ ਭਲਾ ਦੀਆਂ ਤੀਤਾ।
ਕੀ ਆਨੀ ਆ?
ਮੱਤੀਆਂ ਮੱਤੀਆਂ।
ਤੇ ਮੱਥੀਆਂ ਨੂੰ ਕੀ ਕਰਾਂ?
ਇੱਕ ਤੇਲੀ ਤੈਨੀਆਂ ਤੂੰ ਵੀ ਬਣਾਓ, ਮੈਂ ਦਿੱਤਾ ਤੈਨੂੰ।
ਹਾਏ ਹਾਏ।
ਇੱਕ ਤੇਲੀ ਠੀਕ ਆ।
ਅੱਛਾ, ਇੱਕ ਮੇਰੀ।
ਹਾਂ, ਇੱਕ ਮੇਲਾ ਪੋਨਾ ਪੋਨਾ ਨਾ ਪੋਨਾ ਮੇਲਾ।
ਭਾਜੀ ਦੀ।
ਉਹਦੀ ਠੀਕ ਆ। ਦੋ ਮਿਲੀਆਂ ਦੋ ਮਿਲੇ ਪਾ ਦੀਆਂ ਠੀਕ ਆ।
ਭੈਣਾ, ਜਿੱਦਾਂ ਵੀ ਆਨੀ ਨਾ ਜਿੱਦਾਂ।
ਆ ਆ ਲੈ ਕਿਉਂ ਨਹੀਂ ਤਾਂ ਨਾਲ ਉੱਥੇ ਠੀਕ ਆ।
ਠੀਕ ਆ, ਇਹੋ ਲੈ ਆਉਣੀ ਆ।
ਆ ਬਾਕੀ ਮੈਂ ਲੱਖ ਲੈ ਲੱਗੀ ਆ।
ਉੱਥੇ ਬਹਿ ਜਾ, ਅੰਨੀ ਚਾਹ ਲੈ ਕੇ। ਹਾਏ ਹਾਏ, ਮੈਂ ਪਹਿਲਾਂ ਹੀ ਕਿਹਾ ਸੀ ਵੀ ਚਾਹ ਨਾ ਕੁਝ ਆਪ ਜਾ ਕੇ ਲੈ ਆਓ, ਤਾਂ ਕੀ ਨਿਆਣਿਆਂ ਵਾਲੀਆਂ ਗੱਲਾਂ ਕਰਨ ਡਈ ਆ, ਜਵਾਈ ਭਾਈ ਨੂੰ ਚੰਗੇ ਲੱਗੀਦਾ ਵਾ। ਜਿੱਦਾਂ ਤੇ ਇਹ ਕਰਨ ਡਈ ਆ ਨਾ, ਚਾਰ ਦਿਨ ਕਿਤੇ ਰਹੇ ਤੇ ਮੈਂ ਵੀ ਇਹਦੇ ਵਰਗੀ ਹੋ ਜਾਣਾ। ਚੱਲ ਮਣਾ, ਭਰਾ ਦੇ ਨੇ ਵੱਖਰਾ ਗੁੱਸਾ ਕਰਨਾ ਜੇ ਮੈਂ ਆਖਿਆ ਤੇ। ਚੱਲ ਮਣਾ, ਪਕੌੜੇ ਤੂੰ ਕੱਢ ਲਾ, ਇਹਨੇ ਤੇ ਬੇਇੱਜ਼ਤੀ ਕਰਾ ਦੇਣੀ ਹੈ। ਲਾ ਵੀ ਬ੍ਰੈਡ ਲੈ ਆਏ ਆ, ਚੱਲ ਨਾਲ ਹੋਰ ਕੋਈ ਚੀਜ਼ ਲੈ ਆਉਂਦੇ, ਪਤਾ ਵੀ ਹੈ ਹੀ ਆਪਣੀ ਭੈਣ ਦਾ, ਪਰ ਨਾ।
ਨਵ ਕੀ ਕਰਨ ਡਈ ਆ?
ਦੇਦਾ ਨਹੀਂ ਤੈਨੂੰ ਤੂੰ ਨੇ ਤਨੀ ਤੂਨ।
ਅੱਛਾ, ਫੋਨ ਵੇਖਣ ਡਈ ਆ?
ਆ ਤੋ।
ਤੇ ਸਿਰ ਕਿੱਥੋਂ ਆਇਆ ਏ? ਕਿੱਡਾ ਸੋਹਣਾ ਲੱਗਣ ਡਿਆ।
ਤੋਣਾ ਲੱਦਣ ਦਿਆ।
ਕੀ?
ਤੋਣਾ ਲੱਦਣ ਦਿਆ ਤੋਣਾ।
ਹਾਂ, ਬੜਾ ਹੀ ਸੋਹਣਾ ਲੱਗਣ ਡਿਆ।
ਤਿੱਤੀ।
ਆਹੋ, ਕਿਤੇ ਸੋਹਣੀ ਬੜੀ ਲੱਗਣ ਡਈ ਆ ਤੂੰ ਕਿਤੇ।
ਇਹ ਇਹ ਮੈਨੂੰ ਤੰਦੇ ਦਲੂਤ ਦੰਦਿਆ ਤੂੰ।
ਕੀ ਆਂਦੇ?
ਤੰਦੇ ਤੇ ਦਲੂਤ ਦਲੂਤ।
ਜਲੂਸ?
ਹਮ।
ਨਾ ਨਾ, ਜਲੂਸ ਕਿੱਥੇ ਲੱਗਣ ਡਿਆ ਵਾ?
ਤੋਣਾ ਲੱਗਣ ਦਿਆ ਨਾ। ਪਹਿਲਾਂ ਮੈਨੂੰ ਤਲੇ ਆਂਦੇ ਤੂੰ ਤੋਨੀ ਬਣ ਕੇ ਦਣਾ, ਤੋਨੀ ਬਣ ਕੇ। ਜੇ ਮੈਂ ਤੋਨੀ ਬਣੀ ਪਈ ਮੈਂ ਤਾਂ ਤਾਦੇ ਹੀ।
ਤਰਦੇ ਹੀ ਭਾਜੀ।
ਨੀ ਨੀ ਤਾਦੇ ਹੀ, ਥਾਦੇ ਹੀ। ਥਾ ਥਾਦੇ ਹੀ, ਥਾਦੇ ਹੀ।
ਛੱਡਦੇ ਐ। ਸੜਦੇ ਹੀ।
ਥਾਦੇ ਹੀ ਤਮਲੀਆਂ ਤੂੰ।
ਨੀ ਭੈਣਾ, ਸੜਦੇ ਹੀ ਤੇਰੇ ਤੋਂ।
ਆਥੋ ਭੈਣਾ, ਤੂੰ ਤੇ ਮੈਨੂੰ ਥਲੈਨ ਬਣਾ ਦੇਣਾ ਵਾ।
ਨਾ ਨਾ, ਤੂੰ ਸ਼ਦੈਨ ਥੋੜਾ ਵਾ, ਤੂੰ ਤਾਂ ਐਡੀ ਸੋਹਣੀ ਲੱਗਣ ਡਈ ਆ, ਕੌਣ ਤੈਨੂੰ ਸ਼ਦੈਨ ਆਖੇਗਾ?
ਤੂੰ ਤੈਨ ਤੇ ਦਈ ਆ।
ਮੈਂ ਕੀ ਕਹਿਣ ਡਈ ਆ?
ਤੈਨ ਤੈਨ।
ਚੈਨ ਮੈਂ ਤਾਂ ਕੋਈ ਪਾਈ ਨਹੀਂ ਆ।
ਤੈਨ ਤੈਨ ਤੈਨ।
ਸ਼ਦੈਨ।
ਆਥੋ।
ਤੂੰ ਸ਼ਦੈਨ
ਤਮਲੀ ਦੀ।
ਸ਼ਦੈਨ।
ਤੂੰ ਤੂੰ ਮੈਨੂੰ ਛਦੈਨ ਕਹਿੰਦੀ ਆ।
ਨਹੀਂ ਨਹੀਂ, ਮੈਂ ਨਹੀਂ ਤੈਨੂੰ ਸ਼ਦੈਨ ਕਹਿਣ ਡਈ। ਸਿਰ ਬੜਾ ਸੋਹਣਾ ਲੱਗਣ ਡਿਆ ਈ ਤੇਰਾ, ਬੜਾ ਹੀ ਸੋਹਣਾ।
ਤੂੰ ਨਾ ਲੱਗਣ ਨਾ। ਤੱਤੀ ਤੈਨੂੰ ਤਾਤੇ ਦਵਾਂ ਏਦਾਂ ਦਾ ਤੂੰ ਤਾਂ ਨਾ।
ਨਹੀਂ ਨਹੀਂ ਨਹੀਂ, ਮੈਂ ਨਹੀਂ ਕਰਨਾ।
ਤਾਤੇ ਦੇ ਨੀ ਮੈਂ ਵੇਖੀ ਤਿੰਨੀ ਤੋਨੀ ਲੱਗਦੀ ਤੂੰ ਤੋਨੀ ਆ। ਮੰਮੀ ਮੰਮੀ ਤੋਂ ਤੂੰ ਨੂੰ ਦੇ, ਮੈਂ ਨਹੀਂ ਟੁੱਟਣਾ।
ਗੱਲ ਕਰ ਲਾ।
ਨਹੀਂ, ਮੈਂ ਨਹੀਂ ਤਾਨੀ, ਉਹਨੂੰ ਪਤਾ ਨਹੀਂ ਲੱਗਦਾ।
ਕੀ ਨਹੀਂ ਪਤਾ ਲੱਗਦਾ?
ਪਤਾ ਨਹੀਂ ਲੱਗਦਾ ਪਤਾ।
ਪਤਾ ਨਹੀਂ ਲੱਗਦਾ।
ਆ ਤੋ ਤੇ ਦੈਣੀ ਆ ਉਹ ਵੀ, ਉਹਨੂੰ ਵੀ ਨਹੀਂ ਪਤਾ ਲੱਗਦਾ। ਤਾਲੇ ਪਤਾ ਕੀ ਕਹਿੰਦੇ ਆ? ਤੂੰ ਤੂੰ ਤਮਲੀ ਆ, ਮੈਨੂੰ ਇੱਦਾਂ ਕਹਿੰਦੇ।
ਕੀ ਤੂੰ?
ਤਮਲੀ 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 ਤਮਲੀ।
ਕਮਲੀ?
ਹਾਂ।
ਅੱਛਾ ਨੀ ਬੇਬੇ।
ਇਹ ਤੂੰ ਨੈਣ ਦੇ, ਮੈਂ ਤੇਰਾ ਸ਼ਿਲਵਾ ਤੇ ਦਵਾਂ। ਤੰਦੀ ਕਿੱਥੇ ਤੰਦੀ?
ਕੰਘੀ ਹੈ ਨਹੀਂ, ਮੈਂ ਸਿਰ ਵਾਹਿਆ ਏ, ਜਦੋਂ ਮੈਂ ਜਾਣਾ ਹੋਊ ਕਿਤੇ ਫੇਰ ਵਾਵਾਂਗੀ।
ਮੇਰੇ ਤੋਂ ਹੈਗੀ ਮੇਰੇ ਲਿਫਾਫੇ ਚ, ਮੈਂ ਲੈ ਕੇ ਆਉਂਦੀ ਆ।
ਮੈਂ ਨਹੀਂ ਵਾਉਣਾ, ਕਿਤੇ ਜਾਵਾਂਗੀ ਤੇ ਫੇਰ ਵਾਵਾਂਗੀ।
ਨਹੀਂ। ਹਮ, ਹਮ, ਤੂੰ ਮੈਨੂੰ ਪਾਨ ਨਹੀਂ ਕਰਦੀ।
ਕੀ ਨੀ
ਪਾ ਪਾਨ ਨਹੀਂ ਕਰਦੀ ਮੈਨੂੰ ਪਾ ਪਾ।
ਪਿਆਰ ਕਰਦੀ ਆ ਮੈਂ।
ਹਾਂ। ਪੇਲ ਟੇਲ ਹੋਣਾ ਮੇਰੇ ਤੋਂ।
ਆ ਵਾਉਣਾ ਵਾ?
ਹਾਂ, ਇਦਾਂ ਦਾ ਕਰਕੇ ਦੂੰਗੀ ਚੋਨਾ ਜਾ ਏ।
ਨਹੀਂ ਨਾ, ਤੈਨੂੰ ਸੋਹਣਾ ਲੱਗਣ ਡਿਆ, ਮੈਂ ਨਹੀਂ ਕਰ।
ਨਹੀਂ, ਮੈਂ ਨਹੀਂ ਆ, ਮੈਂ ਮੈਂ ਬੀਲੇ ਨੂੰ ਦੱਸ ਦੇਣਾ ਵਾ।
ਚੱਲ ਜਾ, ਕੰਘੀ ਲੈ ਆਇਆ, ਕਰ ਲਾ।
ਆਏ ਹਾਏ, ਮੈਂ ਤੇ ਐਵੇਂ ਬੁਰੇ ਪਾਪਾ ਨੂੰ ਕਹਿ ਬੈਠੀ ਵੀ ਤੇਰਾ ਸਿਰ ਬੜਾ ਸੋਹਣਾ ਲੱਗਣ ਡਿਆ ਵਾ। ਅੰਤਰੀ ਕੀ ਤਾਰ ਜੀ ਲਾਈ ਉਹ ਸਾਰੇ ਪਿੰਡ ਦੇ ਵਿੱਚੋਂ ਦੀ ਆਈ ਆ ਤੇ ਲੋਕਾਂ ਨੇ ਗੱਲਾਂ ਕਰਨ ਦੇ ਹੋਣੇ ਆ ਵੀ ਕੀ ਬਣੀ ਆ ਪਿੰਡ ਦੀ ਨੂੰਹ ਵੀ ਤੇ ਇੱਥੋਂ ਦੀ ਧੀ ਵੀ। ਪਤਾ ਨਹੀਂ ਭਾਜੀ ਕਿੱਦਾਂ ਦੇ ਨੇ ਇਹਨਾਂ ਕੱਟਦੇ ਈ। ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਇਹਦੀ। ਗਈ ਹੁਣ ਕੰਘੀ ਲੈਣ, ਆਣ ਕੇ ਭਾਈ ਮੇਰਾ ਸਿਰ ਵਾਹੁਣ ਡੈ ਪਏ।
ਭਾਜੀ ਫਿਰ ਕਿੰਨੇ ਕੁ ਚ ਪੈ ਗਈ ਏ?
ਸਕੂਟਰੀ?
ਹਾਂ।
ਇਹ ਲਵ ਲੱਖੋਂ ਤਾਂ ਹੀ ਆਈ ਆ।
ਵੇਖ ਲਓ ਕਿੰਨਾ ਰੇਟ ਚੜ ਗਿਆ ਇਹਦਾ ਹੈਂ।
ਆਹੋ।
ਪਹਿਲਾਂ ਨਹੀਂ ਤਾਂ ਐਵੇਂ ਸੱਠ ਸੱਤਰ ਦੀ ਆ ਜਾਂਦੀ ਸੀ ਵਧੀਆ।
ਹੂੰ, ਉਹ ਚੱਲ ਉਹਦਾ ਲੋਡ ਤੇ ਹੈ ਨਹੀਂ ਸੀ ਇੰਨੀ, ਪਰ ਇਹ ਆ ਵੀ ਇਹਦਾ ਵਾਧਾ ਵਾ, ਅੱਗੇ ਬੰਨੇ ਕੋਈ ਚੀਜ਼ ਚੂਜ਼ ਰੱਖ ਕੇ ਲੈ ਹੀ ਦੀ ਏ।
ਹਾਂਜੀ। ਹਾਂਜੀ।
ਤੇ ਨਾਲੇ ਜਨਾਨੀਆਂ ਵੀ ਜੇ ਕਿਤੇ ਜਾਣਾ ਆਉਣਾ ਹੋਏ ਨਾ ਤੇ ਲੈ ਲੂ ਜਾਂਦੀਆਂ, ਦੀਦੀ ਹੁਣੀ ਚੱਲ ਚੁਲ ਜਾਂਦੇ ਨੇ।
ਤੇ ਨਵ ਨੂੰ ਸਿਖਾਤੀ ਜਾਚ ਕਿ ਨਹੀਂ?
ਉਹ ਨਹੀਂ ਅਜੇ ਕਿੱਥੇ ਭਰਾਵਾ, ਤੇ ਜੇ ਤੈਨੂੰ ਕਹੇਗੀ ਨਾ ਐਵੇਂ ਸਿਖਾਈ ਹੈ ਨਾ।
ਉਹ ਚਲੋ ਵੈਸੇ ਸਿਖਾ ਛੱਡਿਓ, ਕਿਤੇ ਤੁਹਾਡਾ ਇੰਨਾ ਭਾਰ ਹੌਲਾ ਹੋ ਜਾਊਗਾ, ਕਿਤੇ ਸ਼ਹਿਰ ਚ ਜਾਣਾ ਇਕੱਲੀ ਚੱਲ ਜੇ।
ਉਹ ਮੈਂ ਕਿਹਾ ਜੇ ਨਵੀਂ ਹੈਗੀ ਐਵੇਂ ਛਿੱਲ ਛੁੱਲ ਚੜੇਗੀ, ਡਰ ਹੁੰਦਾ ਭਰਾਵਾ।
ਆਹੋ ਇਹ ਤੇ ਗੱਲ ਹੈ, ਇਹ ਤੇ ਆਈ ਹੈ। ਤੇ ਉਦਾਂ ਭਾਜੀ ਵੈਸੇ ਮੋਟਰਸਾਈਕਲ ਨਹੀਂ ਠੀਕ ਕਿ ਜਾਂ ਵਧੀਆ ਇਹ ਹੋਈ?
ਉਹ ਮੋਟਰਸਾਈਕਲ ਚੱਲ ਤੈਨੂੰ ਪਤਾ ਹੈਗਾ ਤਾਂ ਸਹੀ ਏ, ਪਰ ਇਹਦੇ ਨਾਲ ਦੀ ਮੌਜ ਹੈ ਨਹੀਂ।
ਹਾਂ।
ਤੇਲ ਖਰਚਾ ਚਲੋ ਮਾੜਾ ਜਿਹਾ ਹੈਗਾ ਵੱਧ, ਪਰ ਇਹ ਆ ਵੀ ਸੁੱਖ ਬੜਾ ਹੀ।
ਹਾਂ ਹਾਂਜੀ। ਠੀਕ ਆ, ਪਤਾ ਉਹਦਾ।
ਹੁਣ ਮੰਨ ਲਾ ਆਏ ਆ ਤੇ ਸਮਾਨ ਦਾ ਡਿੱਗੀ ਚ ਆ ਗਿਆ ਵਾ।
ਹਾਂ।
ਭਾਬੀ, ਭਾਬੀ,
ਭਾਬੀ ਉਹ ਅੰਦਰ
ਭਾਬੀ, ਭਾਬੀ,
ਭਾਜੀ ਚਾਬੀ ਡਈ ਜੇ ਮੰਗਣ।
ਚਾਬੀ ਕਰਨੀ ਆ।
ਭਾਬੀ ਦੇ ਦੋ। ਤੰਦੀ ਲੈਣੀ ਤੰਦੀ।
ਅੱਛਾ ਠੀਕ ਆ।
ਉਹ ਤਾਂ ਭਾਜੀ ਹੁਣ ਬੈਟਰੀ ਵਾਲੀਆਂ ਵੀ ਆਈਆਂ ਹਨਾ।
ਆਹੋ, ਪਰ ਉਹਦਾ ਹਜੇ ਹੈ ਨਹੀਂ ਕੋਈ ਵੇਖਿਆ ਵੁਖਿਆ ਨਹੀਂ ਉਹ ਕਿਸੇ ਨੇ।
ਪਹਿਲਾਂ ਹੋ ਗੱਲਾਂ ਹੀ ਤਲੀ ਜਾਂਦੇ ਹੋ।
ਨਾ ਵੇਲਾ ਮੈਂ ਤੇਰੇ ਪੱਖ ਦੀ ਗੱਲ ਕਰਨ ਡਿਆ ਵਾਂ। ਮੈਂ ਭਾਜੀ ਨੂੰ ਕਹਿਣਾ ਜਾ ਸ- ਸਿਖਾ ਦੇ ਉਹਨੂੰ ਤੇ ਸਿੱਖ ਲਿਆ ਕਰ ਤੂੰ ਵੀ ਜਾ ਜੇ, ਕਿੰਨਾ ਕਿਤੇ ਕੰਮ ਆ।
ਇਹ ਨਹੀਂ ਚਤਾਉਂਦੇ ਮੈਨੂੰ।
ਉਹ ਕੋਈ ਨਹੀਂ, ਸਿਖਾਵਾਂਗੇ ਪਿੰਡ ਜਾ ਕੇ।
ਮੈਂ ਆਪਣੀ ਰੀਤ ਤੋਂ ਸਿੱਖ ਲੈਣੀ, ਵੇਖੀ ਹਾਂ।
ਭਾਜੀ ਤੁਸੀਂ ਐਵੇਂ ਡਰਦੇ ਰਹਿੰਦੇ ਜੇ, ਇਹਨੇ ਝੱਟ ਸਿੱਖ ਲੈਣੀ ਜੇ, ਦਿਮਾਗ ਬੜਾ ਇਹਦਾ ਚੱਲਦਾ ਜੇ।
ਮੈਂ ਮੈਂ ਚਲਾ ਕੇ ਖੜਨੀ ਆ।
ਉਹਨੇ ਵੀ ਦਿਮਾਗ ਤੇ ਪਤਾ ਇਹਦਾ ਬੜਾ ਵਾ।
ਠੀਕ ਮੈਂ ਕਿੰਨਾ ਸੋਹਣਾ ਛੇਲ ਵਾਲਾ।
ਆ ਸੋਹਣਾ ਸੋਹਣਾ ਆ ਵੇਖ ਲੈ, ਜਲੂਸ ਕੱਢ ਕੇ ਆਈ। ਇਹਨੂੰ ਮੈਂ ਆਖਿਆ ਸੀ ਨਾ।
ਉਹ
ਦਲੂਦ ਦਹੀਂ ਤੱਦਿਆ ਵਾ।
ਭਾਈ ਤੁਸੀਂ ਗਲਤ ਬੋਲ ਦਿੰਦੇ ਨਾ, ਇਦਾਂ ਹੀ ਕੁੜੀਆਂ ਅੱਜ ਕੱਲ ਕਰਦੀਆਂ, ਫੈਸ਼ਨ ਆ ਤੁਹਾਨੂੰ ਪਤਾ।
ਉਹ ਨਹੀਂ ਲਵ, ਆ ਕੀ ਮੈਨੂੰ ਤੇ ਸਮਝ ਨਹੀਂ ਲੱਗਣ ਡਈ ਵੀ ਕਿੱਦਾਂ ਕੀਤਾ ਵਾ ਇਹਨੇ। ਆਹ ਲੋਕੀ ਜਦੋਂ ਆਏ ਆ ਨਾ ਪਿੰਡੋਂ ਹੱਸਦੇ ਸੀ ਇਹਦੇ ਵੱਲ ਵੇਖ ਕੇ। ਇਹਨੂੰ ਮਾੜਾ ਮੋਟਾ ਭਰਾਵਾ ਸਮਝਾਈ, ਮੇਰੀ ਗੱਲ ਦਾ ਕਰਦੀ ਗੁੱਸਾ।
ਮੈਂ ਕੀ ਕਹਿਣਾ, ਤੁਸੀਂ ਘਰੋਂ ਫਿਰ ਥੋੜਾ ਜਿਹਾ ਕਹਿ ਦਿੰਦੇ ਤੇ ਕੋਈ ਗੁੱਤ ਗੱਤ ਕਰ ਲੈਂਦੀ।
ਵੀ ਆ ਪੁੱਛ ਲਾ ਮੈਂ ਜੇ ਨਹੀਂ ਕਿਹਾ, ਕਿਹਾ ਸੀ ਕਿ ਨਹੀਂ? ਵੇ ਹੁਣ ਮੂੰਹ ਬਣਾ ਲਿਆ।
ਚੱਲ ਰੋਈ ਨਾ, ਰੋਈ ਨਾ, ਰੋਈ
ਮੇਰੀ ਗੱਲ ਲੈ, ਉਹ ਮੇਰੀ ਗੱਲ ਤੇ ਸੁਣ, ਰੋਣ ਵਾਲੀ ਕਿਹੜੀ ਗੱਲ ਐ ਇਹ ਚ? ਉਹ ਜਿਹੜਾ ਲੈਣ ਆਈ ਸਮਾਨ ਉਹ ਤੇ ਲੈ ਜਾ।
ਉਹ ਚੱਲ
ਮੈਂ ਨਹੀਂ ਮੈਂ ਨਹੀਂ।
ਉਹ ਮੇਰੀ
ਭਾਈ ਡਾਂਟਿਆ ਨਾ ਕਰੋ ਜ਼ਿਆਦਾ, ਗੁੱਸਾ ਕਰ ਲੈਂਦੀ ਹੈ ਫਿਰ।
ਉਹ ਲ- ਲਵ ਤੂੰ ਗੁੱਸਾ ਕਰਨਾ, ਮੈਂ ਕਦੀ ਕੋਈ ਨਹੀਂ ਕਹਿੰਦਾ। ਆ ਮਾੜਾ ਮੋਟਾ ਡੱਕਣਾ ਇਹਨੂੰ ਤੇ ਇਹੋ ਜਿਹੇ ਕੰਮ ਨਾ ਕਰਿਆ ਕਰ, ਨਹੀਂ ਚੰਗੇ ਲੱਗੀਦਾ।
ਹੁਣ ਇਹਨੇ ਵੇਖ ਬਿਨ ਗੱਲ ਤੋਂ ਰੋਈ ਜਾਣਾ ਇਹਨੇ, ਇਹ ਤਾਂ ਮੈਨੂੰ ਪਤਾ ਨਾ। ਮੁੜ ਕੇ ਨਾ ਵੀਹ ਤਰਲੇ ਮਰਾਉਣੇ ਨੂੰ, ਪਹਿਲਾਂ ਟੌਫੀਆਂ ਕੁਰਕੁਰੇ ਲਿਆ ਕੇ ਦੇਣਾ ਪੈਣਾ, ਫੇਰ ਇਹਨੇ ਮੰਨਣਾ ਜੀ।
ਉਹ ਨਿਆਣੀ ਹੋਣਾ
ਹੈ ਸਹੀ ਹੈ, ਪਰ ਕੀ ਕਰੀਏ ਭਾਈ, ਕੱਲੀ ਕੱਲੀ ਤੇ ਭੈਣ ਆ, ਲਾਡਲੀ ਰੱਖੀ ਹੈ, ਕੀ ਕਰੀਏ।
ਉਹਨੇ ਚੱਲ ਹੈ ਤੇ ਸਹੀ, ਪਰ ਲਵ ਬੜਾ ਯਾਰ ਸਤਾਉਂਦੀ ਆ।
ਭਾਜੀ ਤੁਸੀਂ ਇਦਾਂ ਨਾ ਕਹੋ, ਸਤਾਉਂਦੀ ਕਿੱਥੇ ਵਿਚਾਰੀ, ਏਡੀ ਸਿਆਣੀ ਤੇ ਹੈਗੀ ਆ ਤੁਸੀਂ ਤੇ।
ਲੈ ਆ ਵੇਖ ਲੈ, ਨਿੱਕੀ ਨਿੱਕੀ ਗੱਲ ਤੇ ਰੁੱਸ ਜਾਂਦੀ ਏ।
ਕੰਮ ਕਾਰ ਕਰਦੀ ਹੈ ਨਾ ਘਰ ਦਾ ਪੂਰਾ?
ਉਹ ਕੰਮ ਤੇ ਕਰੀ ਜਾਂਦੀ, ਕੰਮ ਦੀ ਨਹੀਂ ਗੱਲ ਹੈਗੀ।
ਰੋਟੀ ਟੁੱਕ ਪਕਾਉਂਦੀ ਹੈ ਨਾ? ਇਹੋ ਜੀ ਗੱਲ ਜੇ ਮਤਲਬ ਨਹੀਂ ਤੇ ਤੁਸੀਂ ਦੱਸੋ, ਆਪਾਂ ਡਾਂਟਾਂਗੇ ਵੀ, ਇਹ ਨਹੀਂ ਗੱਲ ਹੈਗੀ।
ਰੋਟੀ ਵਧੀਆ ਪ- ਉਹ ਨਹੀਂ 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 ਨਹੀਂ, ਕੋਈ ਗੱਲ ਨਹੀਂ, ਪਕਾਉਂਦੀ।
ਹਾਂ, ਤੇ ਕੋਈ ਗੱਲ ਨਹੀਂ, ਆਪੇ ਸਿਆਣੀ ਹੋ ਜਾਣਾ ਹੌਲੀ ਹੌਲੀ ਉਮਰ ਦੇ ਹਿਸਾਬ ਨਾਲ, ਕੋਈ ਗੱਲ ਨੀ।
ਆਹ ਉਹ ਤੇ ਹੈ ਹੀ ਏ।
ਹਾਂ ਹਾਂ।
ਮੇਰਾ ਪੋਨਾ ਨਾ ਤਮਲਾ ਹੈ ਤਮਲਾ।
ਕੀ ਤੇਰੇ ਪ੍ਰਾਹੁਣੇ ਨੂੰ ਹੋਇਆ ਵਾ?
ਮੈਨੂੰ ਦਾਨ ਤੇ ਚਾਹੀਦਾ ਜਲੂਦ ਤੱਦਿਆ ਤੂੰ ਮੈਨੂੰ ਲਾਤਾ, ਮੈਂ ਨਹੀਂ ਲਾਇਆ ਤਾਨਾ ਇਹਨੂੰ। ਤੱਲੀ ਨਹੀਂ ਆਇਆ ਤਾਨਾ ਤੁਹਾਡੇ ਤੋਂ, ਮੈਂ ਨਹੀਂ ਹੁਣ ਉਹਨਾਂ ਦਾਨਾ ਇੱਥੇ ਲੈਣਾ ਇੱਥੇ।
ਇੱਥੇ ਰਹਿਣਾ ਵਾ?
ਆਹ।
ਤੇ ਰਹਿ ਪਾ, ਤੈਨੂੰ ਕਿੰਨੇ ਡੱਕਿਆ?
ਤੰਦੀ ਦੋ ਮੈਨੂੰ ਆਪਣੀ ਤੁਸੀਂ।
ਕੰਘੀ?
ਹਾਂ।
ਆਹ ਲੈ ਫੜ ਕੰਘੀ।
ਲਓ,
ਮੈਂ
ਉਹਨੂੰ ਮੂੰਹ ਤੇ ਲਓ ਉਹਨੂੰ।
ਨਾ ਵਾ ਮੇਰੀ ਭੈਣ ਗੱਲ ਮੰਨੇ ਨਾ ਤੇ ਰਹਿਣ ਦੇ, ਮੈਂ ਜਿੱਦਣ ਤੁਹਾਡੇ ਕੋਲ ਆਵਾਂਗੀ ਨਾ ਤੇ ਫੇਰ ਕਰਾ ਲਾਂਗੀ।
ਨੀ ਅੱਧੀ ਤਾਨਾ ਵਾ, ਟਹਿਲ ਦਵਾਂ ਦੇ ਟਹਿਲ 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 ਟਹਿਲ।
ਟੈ ਟੈਲ।
ਛੈਲ ਛੈਲ ਸ਼ੈਲ।
ਸੈੱਲ।
ਸ਼ੈਲ ਸ਼ੈਲ, ਤੂਤ ਤੂਤ ਲੈਣ, ਤੂਤ ਤੂਤ।
ਸੂਟ ਲੈਣਾ ਵਾ?
ਹੂੰ ਹੂੰ ਹੂੰ।
ਉਹ ਕੋਈ ਗੱਲ ਨਹੀਂ, ਲਿਆ ਦਾਂਗੇ ਸੂਟ ਤੈਨੂੰ। ਆਏ ਹਾਏ,
ਤੀ ਗੱਲ ਆ, ਐਵੇਂ ਲੋਲਾ ਪਾਈ ਜਾਂਦੇ ਹੋ। ਵੇਤੀ ਤੂੰ ਮੇਰੇ ਤੋਂ ਹੀ ਤੂੰ ਹੀ ਲੱਗਣਾ, ਤੂੰ ਹੀ ਤੂੰ ਹੀ ਠੀਕ ਆ।
ਸੋਹਣੀ ਤੇ ਮੈਂ ਆਪੇ ਲੱਗਣਾ, ਜਿੰਨੀ ਕੁ ਸੋਹਣੀ ਤੂੰ ਲੱਗਣ ਡਈ ਆ।
ਤੂੰ ਹੀ ਲੱਗਣੀ ਨਾ ਮੈਂ।
ਹਾਂ, ਸੋਹਣੀ ਲੱਗਣ ਡਈ ਆ।
ਤਾਂ ਹੀ ਤੇ ਕਹਿੰਦੀ ਆ। ਹੋ ਦਿਆ ਤੇ ਤੁਹਾਡਾ ਵੀ ਤੋ ਨਾ ਲੱਗਣ ਦਿਆ ਭਲਾ। ਮੇਤਪ ਵੀ ਤਾਂ ਨਾ ਮੇਤਪ।
ਕੀ?
ਮੇਤਪ ਮੇਤਪ।
ਨਹੀਂ ਨਹੀਂ, ਮੈਂ ਨੀ ਨਾ ਕਰਨਾ।
ਭਲਾ ਤੋ ਨਾ ਲੱਗਣ ਦਿਆ ਤੇ ਅਦੋ ਦਿਖਾ ਤੇ ਆਈ ਉਹਨਾਂ ਨੂੰ ਅਦੋ।
ਮੈਨੂੰ ਚੱਪਲ ਪਾ ਲੈਣ ਦੇ।
ਅਦੋ ਅਦੋ ਵੀਲ ਆ ਵੇ ਤੋ ਭਾਬੀ ਦਾ ਤੇਲ ਤੋਂ ਨਾ ਨਾ ਤੋ ਨਾ ਏ।
ਸੋਹਣਾ ਵਾ ਬਾਬਾ, ਬਹੁਤ ਸੋਹਣਾ ਲੱਗਣ ਡਿਆ।
ਤੋ ਨਹੀਂ ਲੱਗਣ ਦੀ ਨਾ।
ਮੈਂ ਨਾ ਕਿ ਦੋਵਾਂ ਨੂੰ ਤੁਹਾਨੂੰ ਨਜ਼ਰ ਨਾ ਲੱਗ ਜੇ, ਬਸ ਮੈਨੂੰ ਇਹ ਡਰ ਆ।
ਮੈਂ ਮੈਂ ਪਹਿਲਾਂ ਤਿਆਰ ਤਿੰਨਾਂ ਨੂੰ ਮੈਂ ਬੱਲਾ ਤੋਂ ਨਾ ਤੇਲ ਲਵਾਉਣੀ ਆ, ਮੰਨਦੇ ਨਹੀਂ ਜੀ ਮੇਰੀ ਗੱਲ, ਹੱਟੀ ਜਾਂਦੇ ਹੱਟੀ ਜਾਂਦੇ।
ਚਲੋ ਅਹ, ਖੋਜ ਜਗਰਲੀਨ ਅੰਦਰ ਜਾ। ਠੀਕ ਆ ਹੁਣ, ਬਸ ਕਰ ਲਿਆ ਨਾ ਹੁਣ, ਠੀਕ ਆ।
ਏਦਾਂ ਲੈਣਾ ਵਾ ਤੀਤਾ।
ਠੀਕ ਆ, ਠੀਕ।
ਏਦਾਂ ਹੀ ਲੁੱਟਣਾ ਵਾ ਦੇ ਤੋਲਿਆ ਮੈਂ ਫਿਰ ਗੁੱਛੇ ਹੋਣਾ ਵਾ।
ਕੀ?
ਗੁੱਛੇ ਹੋਣਾ, ਗੁੱਛੇ ਗੁੱਛੇ ਕੁੱਟਣਾ ਮੈਂ ਕੁੱਟਣਾ।
ਜਾ ਅੰਦਰ ਮੇਰਾ ਫੋਨ ਪਿਆ ਨਾ ਫੜ ਕੇ ਲਿਆਈ।
ਲਵ ਵੇਖ ਲਓ ਆਪਣੀ ਭੈਣ ਦੇ ਕੰਮ, ਮੇਰਾ ਵੀ ਜਲੂਸ ਕੱਢ ਛੱਡਿਆ ਵਾ, ਆਪਣਾ ਵੀ ਉਹੋ ਜਿਹਾ ਕੀਤਾ ਤੇ ਮੇਰਾ ਵੀ ਵਾਹ ਛੱਡਿਆ ਵਾ।
ਤੈਨੂੰ ਪਤਾ ਤਾਂ ਹੈਗਾ ਥੋੜਾ ਚ ਨਿਆਣਪਣਾ ਵਾ।
ਹਜੇ ਵੀ ਨਿਆਣਪੁਣਾ ਵਾ, ਵਿਆਹੀ ਗਈ, ਉਹਨੂੰ ਸਮਝਾਇਆ ਕਰੋ।
ਬਥੇਰਾ ਸਮਝਾਈਦਾ ਵਾ, ਕੋਈ ਨਹੀਂ ਆਪੇ ਸਿਆਣੀ ਹੋ ਜਾਊਗੀ। ਤੇ ਬਾਕੀ ਇਹ ਆ ਵੀ ਤੂੰ ਤਾਂ ਕੁਝ ਆਪਣੀ ਮੱਤ ਬੁੱਤ ਵਰਤਦੀ ਹੁਣੇ ਭਾਜੀ।
ਮੈਂ ਕੀ ਵਰਤਦੀ, ਰੋਈ ਜਾਂਦੀ ਤੇ ਜੇ ਮੈਂ ਉਹਨੂੰ ਮੋੜਦੀ ਤੇ ਕਹਿਣਾ ਮੇਰੀ ਭੈਣ ਨੂੰ ਰਵਾਤਾ ਵਾ, ਪਤਾ ਨਹੀਂ ਕਿਹੜੀ ਗੱਲੋਂ ਰਵਾਤਾ ਵਾ।
ਇਦਾਂ ਕਹਿਣ ਲਈ ਮੈਂ ਕਹਿਣ ਡਿਆ, ਹੁਣੇ ਭਾਜੀ ਆ ਗਏ, ਬਾਹਰ ਲੱਗੇ ਆ ਫੋਨ ਤੇ, ਤੇ ਕੀ ਕਹਿਣਗੇ, ਕਹਿਣਾ ਵੀ ਇਹ ਨਾਲ ਹੀ ਵੀ ਹੱਦ ਹੋਈ ਆ, ਨਹੀਂ ਚੰਗੇ ਲੱਗੀਦਾ ਹੈਗਾ ਤਾਂ।
ਹੱਦ ਹੋਈ ਹਾਲੋ, ਮੈਂ ਕਿਹੜਾ ਡਈ ਸੀ ਅੱਗੇ ਕਰਾਉਣੇ, ਮੈਂ- ਹਜੇ ਤਾਂ ਮੇਰਾ ਮੇਕਅਪ ਕਰਨ ਨੂੰ ਫਿਰਨ ਡਈ ਸੀ, ਜਲੂਸ ਕੱਢ ਕੇ ਰਾਤਾ।
ਉਹ ਚੱਲ ਮੈਂ
ਛੇ ਸੱਤ ਹਜ਼ਾਰ ਰੁਪਇਆ ਲਾਇਆ ਸੀ ਵਾਲਾਂ ਤੇ ਤੇ ਖਰਾਬ ਕਰਕੇ ਰਾਤੇ ਇਹਨੇ।
ਕਿਤੇ ਨਹੀਂ ਖਰਾਬ ਹੋ ਚੱਲੇ ਵਾਲ, ਐਡੀ ਛੇਤੀ ਖਰਾਬ ਹੋ ਜਾਂਦੇ ਆ?
ਹੋ ਜਾਂਦੇ ਆ, ਹੁਣ ਕਿਉਂ ਨਹੀਂ ਡੇ?
ਆਹੋ, ਤੇ ਨਾਲੇ ਬਾਕੀ ਇਹ ਆ ਵੀ ਐਵੇਂ ਨਹੀਂ ਇਦਾਂ ਕਰੀਦਾ ਹੀ ਤਾਂ ਵਾਲ ਖਰਾਬ ਹੋ ਚੱਲੇ ਤੇ ਉਹ ਚੱਲੇ।
ਮੈਂ ਤਾਂ ਉਹਦਾ ਵੀ ਗੱਲੀ ਬਾਤੀ ਕਰਕੇ ਨਾ ਤੇ ਲਵਾਉਣਗੀ, ਕੀ ਜਲੂਸ ਕੱਢਿਆ ਵਾ।
ਤੇ ਕੇ ਗੱਲ ਉਹਨੂੰ ਗੁੱਸੇ ਗੁੱਸੇ ਨਾਲ ਨਾਲੇ ਜ਼ਿਆਦਾ ਹੋਈ ਹੈਗਾ ਉਹ ਨਾ ਮਤ ਮੁੜ ਕੇ ਮੈਂ ਤੈਨੂੰ ਪਤਾ ਨਾਰਾਜ਼ ਹੋ ਗਈ ਤੇ ਅੱਗੇ ਭਾਈ ਨੇ ਨਾ ਬਾਹਰ ਰਵਾਤਾ ਇਹਨੂੰ, ਉਹ ਚਾਬੀ ਨਹੀਂ ਦੇਣ ਡਏ ਹੈਗੇ।
ਤੁਸੀਂ ਹਾਂ ਗੱਲਾਂ ਕਰਕੇ ਨਾ ਤੇ ਸਿਰ ਤੇ ਬਹਾਲਿਆ ਉਹਨੂੰ।
ਯਾਰ ਇਹ ਚ ਸਿਰ ਤੇ ਬਹਾਉਣ ਵਾਲੀ ਕਿਹੜੀ ਗੱਲ ਆ?
ਇੱਕ ਦੋ ਉਹਦੀ ਛੱਡੀ ਹੋਏ ਨਾ ਤੈਨੂੰ ਲੱਗ ਪਤਾ ਜਾਏ ਉਹਨੂੰ, ਤੇ ਮੈਂ ਦੱਸਣੀ ਆ ਹੁਣ।
ਇਹ ਰੁਕ ਜਾ, ਮੇਰੀ ਗੱਲ ਸੁਣ। ਪਹਿਲੀ ਗੱਲ ਤੇ ਆਪਣਾ ਬੋਲਣ ਦਾ ਤਰੀਕਾ ਬਦਲ, ਇਦਾਂ ਜਾ ਕੇ ਨਾ ਕਰੀ ਹੈਗਾ। ਔਰ ਦੂਜੀ ਗੱਲ ਜਿਹੜਾ ਤੂੰ ਕਹਿ ਨਹੀਂ ਕਿ ਛੱਡੀ ਨਾ ਆਉਂਦੇ, ਇਦਾਂ ਨਹੀਂ ਹੁੰਦਾਗਾ। ਹੁਣ ਤੇਰੇ ਇੱਕ ਕੋਈ ਜੇ ਲਾ- ਅਮ ਚਪੇੜ ਲਾ ਦੇਗਾ ਤੇ ਤੂੰ ਪਿਆਰ ਨਾਲ ਕੱਢੇਂਗੀ ਉਹਨਾਂ, ਗੁੱਸਾ ਆਊਗਾ ਕਿ ਨਹੀਂ ਤੈਨੂੰ?
ਮੈਨੂੰ ਤੇ ਇਹ ਨੀ ਪਤਾ ਵੀ ਭਾਜੀ ਨੇ ਇਹਦੇ ਵਿੱਚ ਕੀ ਵੇਖ ਲਿਆ ਖੂਬੀ ਤੁਹਾਡੀ ਭੈਣ 'ਚ।
ਉਹ ਯਾਰ ਕੀ ਹੋਇਆ ਮੇਰੀ ਭੈਣ ਨੂੰ? ਆਪਣੀ ਜ਼ਬਾਨ ਨੂੰ ਨਾ ਲਗਾਮ ਦੇ ਥੋੜੀ ਜੀ। ਸਾਰਾ ਘਰ ਦਾ ਕੰਮ ਕਾਰ ਕਰਦੀ ਆ। ਭਾਜੀ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕਦੀ ਉਹਨੇ ਦਿੱਕਤ ਨਹੀਂ ਹੋਣ ਦਿੱਤੀ।
ਕੱਲ
ਜੇ ਦਸ ਬੰਦੇ ਵੀ ਉਹਨਾਂ ਬਾਹਰ ਲਾਏ ਆ ਨਾ ਸੀਰੀ ਤੇ ਕਦੇ ਉਹਨੇ ਰੋਟੀ ਤੋਂ ਚਾਹ ਤੋਂ ਤੰਗੀ ਨਹੀਂ ਹੋਣ ਦਿੱਤੀ। ਬੇਸ਼ੱਕ ਭਾਜੀ ਉਹਨਾਂ ਨੂੰ ਪੁੱਛ ਲਈ ਜਾਂ ਭਾਜੀ ਦੀ ਮੰਮੀ ਨੂੰ ਇਹ ਗੱਲ ਪੁੱਛੀ ਵੀ ਵੀ ਇਹ ਕਿੱਦਾਂ ਕੰਮ ਕਾਜ ਕਰਦੀ, ਕੋਈ ਧੁੱਪ ਨਹੀਂ ਕੋਈ ਛਾਂ ਨਹੀਂ।
ਉਹ ਕੱਲਾ
ਤੇ ਤੈਨੂੰ ਮੜਾ ਜਾ ਕਿਤੇ ਚੁੱਲ੍ਹੇ ਦੀ ਤੇ ਗੱਲ ਵੱਖਰੀ ਆ, ਆ ਤੂੰ ਗੁੜੀਆਂ ਨੂੰ ਲੈਣ ਜਾਣਾ ਹੁੰਦਾ ਬੱਸੋਂ ਉੱਥੋਂ ਜੇ ਆਉਂਦੀ ਆ ਸਕੂਲੋਂ ਤੇ ਤੂੰ ਉਹ ਥੱਕ ਜਾਂਦੀ ਆ ਵੀ ਮੈਨੂੰ ਧੁੱਪ ਸੇਕ ਪੈ ਚੱਲਿਆ ਵਾ।
ਕਿੱਦਾਂ ਤੜਫਣ ਡੈ ਪਿਆ, ਮੈਂ ਮਾੜਾ ਉਹਨੂੰ ਕੀ ਕਹਿਤਾ ਵਾ? ਜ਼ਰੂਰੀ ਨਹੀਂ ਵੀ ਬ- ਬੱਚੇ ਨੂੰ ਰੋਟੀ ਪਾਣੀ ਪਕਾਉਣਾ ਆਉਂਦਾ ਹੋਏ, ਅਕਲ ਵੀ ਹੋਣੀ ਚਾਹੀਦੀ ਹੈ ਰਹਿਣ ਦੀ ਕਿੱਦਾਂ ਦੀ।
ਯਾਰ ਅਗਲੇ ਚ ਸਾਰੇ ਖੂਬੀਆਂ ਨਹੀਂ ਹੁੰਦੀਆਂ ਤੇ ਸਾਰੇ ਗੁਣ ਨਹੀਂ ਹੁੰਦੇ ਹਰੇਕ ਬੰਦੇ 'ਚ। ਜੇਕਰ ਕੋਈ ਕਿਸੇ 'ਚ ਕਮੀ ਤਾਂ ਉਹਨੂੰ ਪਿਆਰ ਨਾਲ ਸਮਝਾਓ ਉਹਨੂੰ, ਤੂੰ ਪਿਆਰ ਨਾਲ ਵੀ ਥੋੜਾ ਸਮਝਾ ਹੀ ਸਕਦੀ ਹੈ ਤੂੰ ਵੀ।
ਤੇ ਮੈਂ ਉਹਨੂੰ ਕੀ ਕਹਿਤਾ ਵਾ?
ਮੇਰੇ ਨਾਲ ਵੱਧ ਮੇਰੇ ਨਾਲ ਵੱਧ ਤੂੰ ਕਰ ਸਕਦੀ ਹੈ ਤੇ ਤੂੰ ਸਗੋਂ ਕੋਈ ਚਿੜਚਿੜਾਪਨ ਵਿਖਾ ਲੈਂਦੀ ਹੈ। ਇਦਾਂ ਨਹੀਂ ਇਦਾਂ।
ਏਦਾਂ ਮੇਰਾ ਨਾ ਸਿਰ ਪੀੜ ਹੋਣ ਡਿਆ ਪਿਆ, ਜਦੋਂ ਦੀ ਉਹ ਆਈ ਨਾ ਸਿਰ ਹੀ ਖਾ ਛੱਡਿਆ, ਨਾ ਮੈਨੂੰ ਉਹਦੀ ਸਮਝ ਲੱਗਦੀ ਆ।
ਬਸ ਇਹੋ ਤੇ ਗੱਲਾਂ ਨੇ, ਜੇ ਕੋਈ ਸਮਝਾਉਣਾ ਚਾਹੇ ਤੇ ਤੂੰ ਜ਼ਿਆਦਾ ਸਮਝਾ ਸਕਦੀ ਹੈ ਮੇਰੇ ਨਾਲ ਤੇਰੀ।
ਚੱਲ ਕੋਈ ਗੱਲ ਨੀ, ਸਮਝਾ ਦਾਂਗੀ, ਜਾਓ।